ਬਹੁਤ ਹੀ ਜ਼ਰੂਰੀ ਗੱਲ ਕਰਨੀ। ਮੈਨੂੰ ਪਤਾ ਯਾਰ ਤੁਹਾਨੂੰ ਸਾਰਿਆਂ ਨੂੰ ਮੇਰੇ ਵਿਆਹ ਦੀ ਬਹੁਤ ਹੀ ਜ਼ਿਆਦਾ ਵੇਟ ਆ। ਪ੍ਰੋਬਲਮ ਹੀ ਇਦਾਂ ਦੀ ਹੋ ਗਈ ਆ ਕਿ ਜਿਹੜੀ ਆਪਾਂ ਉਹ ਤੁਹਾਡੇ ਸਾਰ ਸੋ ਅੱਜ ਕੱਲ੍ਹ ਨਾ ਰਿਸ਼ਤੇ ਬੜੇ ਨਾਜ਼ੁਕ ਜਿਹੇ ਹੋ ਗਏ ਹਨ।
ਤਾਂ ਆਪ ਬੜਾ ਸੀਗਾ ਵੀ ਅਸੀਂ ਵਿਖਾਵਾਂਗੇ ਵੀ ਆਏ ਵਿਆਹ ਦੀਆਂ ਸਾਰੀਆਂ ਰਸਮਾਂ, ਪਰ ਚੱਕਰ ਹੀ ਕੋਈ ਇਹੋ ਜਿਹਾ ਬਣ ਗਿਆ ਵੀ ਜਿਹਦੇ
ਦੱਸੋ ਤਾਂ।
ਤੇ ਕਰਦ ਮੈਂ ਇੱਥੋਂ ਖੋਹ ਲਈ, ਭਾਵੇਂ ਮੇਰੇ ਵੱਜ ਜਾਂਦੀ ਮੈਨੂੰ।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਤੁਹਾਡੇ ਸਾਰਿਆਂ ਨਾਲ ਆਪਾਂ ਬਹੁਤ ਹੀ ਜ਼ਰੂਰੀ ਗੱਲ ਕਰਨੀ ਆ। ਸੋ ਉਸ ਚੀਜ਼ ਤੇ ਨਾ ਯਾਰ ਬੜੇ ਕਮੈਂਟ ਵੀ ਆ ਰਹੇ ਆ ਹਰੇਕ ਵਲੌਗ 'ਚ ਕਿ ਵੀਰੇ ਉਹ ਚੀਜ਼ ਤੁਸੀਂ ਬਾਅਦ 'ਚੋਂ ਉਹਦੇ ਬਾਰੇ ਕੋਈ ਗੱਲਬਾਤ ਨਹੀਂ ਕੀਤੀ, ਕਿ ਦੱਸੋ ਉਹ ਚੀਜ਼ ਦਾ ਕੀ ਬਣਿਆ, ਹਨਾ। ਸੋ ਪਿੱਛੇ ਤੁਸੀਂ ਦੇਖੀ ਆਪਾਂ ਕਾਫੀ ਵਲੌਗ ਬਣਾਏ ਸੀ ਕਿ ਆਪਣੇ ਘਰੇ ਇਦਾਂ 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 ਇਦਾਂ, ਹਨਾ, ਤੁਸੀਂ ਸਮਝ ਹੀ ਗਏ ਹੋਵੋਗੇ। ਸੋ ਨਾ ਕੋਈ ਯਾਰ ਇੱਕ ਰੀਜ਼ਨ ਹੀ ਇਦਾਂ ਦਾ ਬਣ ਗਿਆ, ਕੋਈ ਪ੍ਰੋਬਲਮ ਹੀ ਇਦਾਂ ਦੀ ਹੋ ਗਈ ਆ ਕਿ ਜਿਹੜੀ ਆਪਾਂ ਉਹ ਤੁਹਾਡੇ ਸਾਰਿਆਂ ਨਾਲ ਆਪਾਂ ਸ਼ੇਅਰ ਨਹੀਂ ਕਰ ਸਕਦੇ, ਹਨਾ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਵਿਆਹ ਦੀ ਗੱਲ ਕਰ ਰਹੇ ਆ। ਵਿਆਹ ਤੇ ਆਪਾਂ ਕਾਫੀ ਵਲੌਗ ਜੇ ਬਣਾਏ ਪਿੱਛੇ ਕਿ ਵਿਆਹ ਦੀਆਂ ਤਿਆਰੀਆਂ ਤਿਊਰੀਆਂ ਚੱਲ ਰਹੀਆਂ। ਸੋ ਸਭ ਕੁਝ ਉਹ ਸੀਗਾ, ਰੀਅਲ ਹੀ ਸੀਗਾ। ਸੋ ਆਪਣੇ ਕੋਈ ਬਾਹਲਾ ਖਾਸ ਹੀ ਆ, ਬਾਹਲਾ ਜਿਵੇਂ ਬਾਹਲਾ ਹੀ ਕਲੋਜ਼ ਹੁੰਦਾ ਨਾ, ਉਹਨਾਂ ਦਾ ਵਿਆਹ ਸੀਗਾ। ਸੋ ਨਾ ਇੱਕ ਹੁਣ ਨਿੱਕੀ ਜਿਹੀ ਪ੍ਰੋਬਲਮ ਹੋ ਗਈ ਆ, ਉਹ ਆਪਾਂ ਤੁਹਾਡੇ ਸ਼ਹਿਰ ਨਾਲ ਸ਼ੇਅਰ ਨਹੀਂ ਕਰ ਸਕਦੇ। ਸੋ ਜਦੋਂ ਉਹ ਚੀਜ਼ ਆਪਣੀ ਕੀ ਕਹਿੰਦੇ ਆ ਕਲੀਅਰ ਹੋ ਜਾਂਦੀ, ਸਾਰਾ ਕੁਝ ਠੀਕ ਹੋ ਜਾਂਦਾ, ਫਿਰ ਆਪਾਂ ਗਾਂਹ ਜਿਹੜੇ ਉਹ ਜਿਹੜਾ ਵਲੌਗ ਜਿਹੜੇ ਵਿਆਹ ਵਾਲੇ,
ਖਾਸ ਕਰਕੇ ਹੀ ਆਪਾਂ ਕਿਹਾ ਸੀ ਵੀ ਆਪਣੇ ਵਿਆਹ ਘਰੇ ਹੀ ਆ, ਤਾਂ ਕਰਕੇ ਹੀ ਵੀ ਸਾਰੀਆਂ ਤਿਆਰੀਆਂ ਚੱਲ
ਹਾਂ, ਸੋ ਆਪਾਂ ਗਾਂਹ ਉਹ ਥੋੜੀ ਜਿਹੀ ਉਹ ਜਿਹੜੀ ਪ੍ਰੋਬਲਮ ਆ ਉਹ ਥੋੜੀ ਉਹ ਹੋ ਜੇ, ਸੋਲਵ ਹੋ ਜੇ, ਫਿਰ ਆਪਾਂ ਗਾਂਹ ਕੀ ਕੰਟੀਨਿਊ ਰੱਖਾਂਗੇ, ਹਨਾ ਬੇਬੇ?
ਹਾਂ ਹਾਂ ਹਾਂ, ਜ਼ਰੂਰ
ਕੰਟੀਨਿਊ ਭਾਵੇਂ ਕੀ ਹੁੰਦਾ ਹੈ,
ਵੇਟ ਰੱਖਾਂਗੇ।
ਬੇਬੇ ਵੇਟ ਰੱਖਾਂਗੇ ਕਿ
ਕੀ ਦੱਸ
ਜਾਰੀ ਜਾਰੀ
ਕੰਟੀਨਿਊ, ਹਨਾ, ਕਿ ਕੋਈ ਨਹੀਂ।
ਹੈਂ, ਜਾਰੀ ਰੱਖ, ਅਸੀਂ ਜਾਰੀ ਰੱਖਾਂਗੇ।
ਬਈ ਜਾਰੀ ਰੱਖਾਂਗੇ।
ਅੱਛਾ ਠੀਕ।
ਮੈਨੂੰ ਪਤਾ ਯਾਰ ਤੁਹਾਨੂੰ ਸਾਰਿਆਂ ਨੂੰ ਮੇਰੇ ਵਿਆਹ ਦੀ ਬਹੁਤ ਹੀ ਜ਼ਿਆਦਾ ਵੇਟ ਆ। ਸੋ ਮੈਨੂੰ ਪਤਾ ਮੇਰੇ ਨਾਲ ਜ਼ਿਆਦਾ ਵੇਟ ਤੁਹਾਨੂੰ ਆ ਕਿ ਕਦੋਂ ਹਰਮਨ ਦਾ ਵਿਆਹ ਹੋਵੇ ਤੇ ਕਦੋਂ ਦੇਖੀਏ, ਹਨਾ। ਸੋ ਤੁਹਾਨੂੰ ਪਤਾ ਯਾਰ ਜਿਵੇਂ ਆਪਾਂ ਕਹਿ ਰਹੇ ਨਾ ਪ੍ਰੋਬਲਮ ਆ, ਆ ਗਈ ਹਨਾ, ਨਿੱਕੀ ਜਿਹੀ ਹੈਗਾ ਆਪਣੇ ਬਾਹਲੇ ਕਿਸੇ ਖਾਸ ਦਾ ਹੀ ਆ, ਬਾਹਲਾ ਖਾਸ ਮਤਲਬ ਖਾਸ ਜਿਹੜਾ ਖਾਸ ਹੁੰਦਾ ਹਨਾ। ਸੋ ਅੱਜ ਕੱਲ੍ਹ ਨਾ ਰਿਸ਼ਤੇ ਬੜੇ ਨਾਜ਼ੁਕ ਜਿਹੇ ਹੋ ਗਏ ਹਨਾ। ਮਾੜੀ ਮੋਟੀ ਆਪਾਂ ਕੋਈ ਮੰਨ ਲਓ ਵਲੌਗ 'ਚ ਕੋਈ ਉੱਦਾਂ ਦਾ ਸਿਸਟਮ ਹੋ ਜੇ, ਕੋਈ ਗਾਂਹ ਉਹ ਅਗਲੇ ਦੇ ਰਿਸ਼ਤੇ ਤੇ ਇਫੈਕਟ ਪੈ ਜੇ, ਸੋ ਆਪਾਂ ਉਹ ਨਹੀਂ ਚਾਹੁੰਦੇ ਹਨਾ। ਗਾਂਹ ਗਾਂਹ ਜੇ ਅੱਗੇ ਜੇ ਵਲੌਗ ਆ ਗਏ ਆਪਣੇ ਵਿਆਹ ਵਾਲੇ ਤਾਂ ਸਮਝ ਲਿਓ ਸਿਸਟਮ ਓਕੇ ਆ ਕਿ ਪ੍ਰੋਬਲਮ ਕਲੀਅਰ ਹੀ ਆ। ਸੋ ਡੇਲੀ ਯਾਰ ਅਸੀਂ ਡੇਲੀ ਵਲੌਗ ਤੇ ਵੇਖੇ ਡੇਲੀ ਕਮੈਂਟ ਆਉਂਦੇ ਵੀਰੇ ਅੱਗੇ ਕੀ ਬਣਿਆ ਵਿਆਹ ਵਾਲਾ ਹਨਾ, ਕਿਉਂਕਿ ਵਲੌਗ ਬਣਾਏ ਸੀ ਯਾਰ। ਹੁਣ ਨਾ ਪ੍ਰੋਬਲਮ ਹੀ ਇਦਾਂ ਦੀ ਬਣ ਗਈ ਆ ਕਿ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਉਹ ਦੱਸ ਹੀ ਨਹੀਂ ਸਕਦੇ ਹਨਾ, ਜੇ ਦੱਸਤਾ ਤੇ ਕੰਮ ਸਿਸਟਮ ਉਹ ਹੋ ਜਾਣਾ ਹਨਾ। ਸੋ ਤਾਂ ਕਰਕੇ ਆਪਾਂ ਸੋ ਉਹ ਜਦੋਂ ਸਭ ਕੁਝ ਠੀਕ ਹੋ ਗਿਆ ਫਿਰ ਆਪਾਂ ਉਹ ਜਿਹੜੇ ਵਲੌਗ ਵੀ ਕੰਟੀਨਿਊ ਰੱਖਾਂਗੇ ਵਿਆਹ ਵਾਲੇ। ਸੋ ਬਾਕੀ ਹੋਰ ਕੀ ਕਹਿਣਾ ਚਾਹੋਗੇ ਬੇਬੇ ਤੁਸੀਂ?
ਖੁਸ਼ੀਆਂ ਆਉਣਗੀਆਂ ਸਾਡੇ ਘਰੇ, ਸਾਨੂੰ ਇਉਂ ਚਾਹੁੰਦੇ ਆ।
ਹਾਂ, ਸੋ ਬਸ ਇਹ ਯਾਰ ਇਹ ਆਪਾਂ ਵਲੌਗ ਦੇ ਰਾਹੀਂ ਦੱਸਣਾ ਚਾਹੁੰਦਾ, ਕਿਉਂਕਿ ਵਲੌਗ ਬਣਾਇਆ ਮੈਨੂੰ ਪਤਾ ਤੁਹਾਨੂੰ ਸਾਰਿਆਂ ਨੂੰ ਬੜੀ ਵੇਟ ਸੀ। ਡੇਲੀ ਪੁੱਛਦੇ ਕਿ ਵੀਰੇ ਉਹ ਵਿਆਹ ਅੱਗੇ ਕੀ ਬਣਿਆ, ਵੀਰੇ ਤੁਹਾਡਾ ਵਿਆਹ ਵਾ, ਵੀਰੇ ਆਪਣਾ ਨਹੀਂ ਵਿਆਹ ਹੀ, ਆਪਣੇ ਕਿਸੇ ਬਾਹਲੇ ਖਾਸ ਦਾ ਹੀ ਵਿਆਹ ਸੀ।
ਖਾਸ ਬੰਦੇ ਦਾ ਹੀ ਸੀਗਾ।
ਹਾਂ, ਸੋ ਆਪਾਂ ਨਾ ਤੁਹਾਨੂੰ ਇਹ ਸੀਗੀ ਕਿ ਜਿਵੇਂ ਆਪਾਂ ਤਾਂ ਵਲੌਗ ਬਣਾ ਰਹੇ ਕਿ ਤੁਸੀਂ ਇੰਜੋਏ ਕਰੋ, ਕਿ ਉਹ ਚੀਜ਼ ਨੂੰ ਇਸ ਤਰ੍ਹਾਂ ਇੰਜੋਏ ਕਰੋ ਕਿ ਆਪਣਾ ਹੀ ਵਿਆਹ ਵਾ। ਸੋ ਤਾਂ ਕਰਕੇ ਆਪਣੇ ਇਹ ਮਕਸਦ ਸੀਗਾ। ਸੋ ਗਾਂਹ ਕਰਕੇ ਰੱਬ ਮਿਹਰ ਕਰੇ ਆਪਾਂ ਕੰਟੀਨਿਊ ਰੱਖਾਂਗੇ ਉਸ ਚੀਜ਼ ਨੂੰ, ਹਨਾ। ਸੋ ਬਾਕੀ ਰੱਬ ਜਲਦੀ ਮਿਹਰ ਕਰੇ, ਸੋ ਦਿਨ ਲਿਆਵੇ, ਹਨਾ ਵੀ।
ਹਾਂ ਹਾਂ, ਖੁਸ਼ੀਆਂ ਦੇ ਦਿਨ ਲਿਆਵੇ, ਸਾਡਾ ਮਾਨ ਵਧਾਵੇ, ਸਾਨੂੰ ਚਾਅ ਚੜੇ, ਸਾਡੇ ਘਰੇ ਖੁਸ਼ੀ ਆਈ ਆ।
ਸਹੀ ਗੱਲ ਹੈ। ਤੇ ਇਹ ਖੁਸ਼ੀ ਕਾਹਦੇ ਨਾਲ ਹੋਣੀ? ਗੋਭੀ ਨਾਲ।
ਗੋਭੀ ਤਾਂ ਚੱਲ ਖਾ ਦੇਣੀ ਆ, ਵਿਆਹ ਦੀ ਬਾਹਲੀ ਖੁਸ਼ੀ ਆ। ਚੱਲ ਭਾਵੇਂ ਕਿਸੇ ਖਾਸ ਹੀ ਰਿਸ਼ਤੇਦਾਰ ਦਾ, ਉਹ ਵੀ ਆਪਣੇ ਸਮਝੋ।
ਸੋ ਉਹ ਨਾ ਕਮੈਂਟ ਆ ਰਹੇ ਕਿ ਵੀਰੇ ਹਰਮਨ ਦਾ ਵਿਆਹ ਕਦੋਂ ਆ, ਵੀਰੇ ਹਰਮਨ ਦਾ ਵਿਆਹ ਕਦੋਂ ਆ, ਹਨਾ। ਸੋ ਇਹ ਚੀਜ਼ ਤੇ ਬੜੇ ਜ਼ਿਆਦਾ ਕਮੈਂਟ ਆ ਰਹੇ, ਮੈਂ ਵੇਖਦਾ ਹਾਂ ਨਾ। ਬੇਬੇ ਤੂੰ ਚੈੱਕ ਕਰਦੇ, ਪੜ੍ਹਦੀ ਸੀ ਕਮੈਂਟ ਬੇਬੇ?
ਅਸੀਂ ਅਸੀਂ ਸੋਚਦੇ ਰਹਿੰਦੇ ਆਊਗਾ ਆਊਗਾ, ਅਜੇ ਲੋਕਾਂ ਦੇ ਵੇਖ ਲਈਏ ਕਿਹੋ ਜਿਹੇ ਹੁੰਦੇ, ਫਿਰ ਅਸੀਂ ਫੇਰ ਹੀ ਕਰਾਵਾਂਗੇ।
ਸਹੀ ਗੱਲ ਹੈ। ਤੂੰ ਤਾਂ ਕਰਕੇ ਯਾਰ ਸੱਜਣੋ ਇਹੀ ਚੱਕਰ ਸੀ, ਐਵੇਂ ਅਸੀਂ ਤੁਹਾਨੂੰ ਉਹ ਕਹੀ ਜਾਈਏ ਕਿ ਭਈ ਹਰਮਨ ਦਾ ਵਿਆਹ, ਹਰਮਨ ਦਾ ਵਿਆਹ, ਇਦਾਂ ਦਾ ਕੋਈ ਚੱਕਰ ਨਹੀਂ। ਜਦੋਂ ਆਪਣਾ ਵਿਆਹ ਹੋਊਗਾ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਛੇ ਮਹੀਨੇ ਪਹਿਲਾਂ ਹੀ ਪਤਾ ਲੱਗ ਜਾਣਾ ਵਾ।
ਸਾਨੂੰ ਤਾਂ ਆਪ ਬੜਾ ਸੀਗਾ ਵੀ ਅਸੀਂ ਵਿਖਾਵਾਂਗੇ ਵੀ ਆਏ ਵਿਆਹ ਦੀਆਂ ਸਾਰੀਆਂ ਰਸਮਾਂ, ਪਰ ਚੱਕਰ ਹੀ ਕੋਈ ਇਹੋ ਜਿਹਾ ਬਣ ਗਿਆ ਵੀ ਜਿਹਦੇ ਨਾਲ ਅਸੀਂ
ਓਏ ਉਹਨਾਂ ਨੇ ਕਹਿਣਾ ਪਤਾ ਨਹੀਂ ਚੱਕਰ ਐਡਾ ਐਡਾ ਵੀ ਵੱਡਾ ਚੱਕਰ ਨਹੀਂ ਆ, ਨਿੱਕੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਆ ਹਨਾ, ਕਿ ਐਡੇ ਵੀ ਆਪਾਂ ਕਹੇ ਬੜੀ ਵੱਡੀ ਕਿਤੇ ਆਪਣਾ ਕਿਤੇ ਉਹ ਰਿਸ਼ਤਾ ਟੁੱਟ ਗਿਆ, ਇਦਾਂ ਦਾ ਨਹੀਂ ਕੋਈ ਚੱਕਰ, ਨਿੱਕੀਆਂ ਮੋਟੀਆਂ ਕੋਈ ਹੁੰਦੇ।
ਅਗਲੇ ਦੀ ਪ੍ਰਾਈਵੇਸੀ ਥੋੜ੍ਹੀ ਜਿਹੀ ਕੋਈ ਹੈ ਨਾ।
ਇਹ ਤਾਂ ਹੁੰਦੀਆਂ ਹੀ ਰਹਿੰਦੀਆਂ।
ਹੂੰ।
ਹਾਂ, ਨਿੱਕਾ ਮੋਟਾ ਚੱਕਰ ਆ।
ਹਾਂ ਹਾਂ,
ਕਿਉਂਕਿ ਆਪੋ ਆਪਣਾ ਹੁੰਦਾ ਕੋਈ।
ਹਾਂਜੀ, ਕੀ ਹੋਇਆ? ਖੋ ਕੇ ਲੈ ਗਏ?
ਤੇ ਹੋਰ ਸਬਜ਼ੀਆਂ ਬਣੀ ਜਾਂਦੀਆਂ ਤੇ ਕਰਦ ਮੈਂ ਇੱਥੋਂ ਖੋਹ ਲਈ, ਭਾਵੇਂ ਮੇਰੇ ਵੱਜ ਜਾਂਦੀ, ਮੈਨੂੰ ਦੱਸਿਆ ਵੀ ਨਹੀਂ ਕਰਦ ਦੇ ਦੇ, ਤੇ ਆਏ ਬਸ ਮੱਲੋ ਜੋਰੀਆਂ ਲੈ ਗਈ ਖੋ ਕੇ।
ਕਰਦ ਖੋਲੀ ਪਹਿਲਾਂ ਦੱਸੋ ਤਾਂ। ਮੰਮੀ ਨੇ ਖੋਈ ਤਾਂ ਕਿ ਤੇਰੇ ਨਾਲ ਬਾਤ।
ਵੇ ਮੈਂ ਕਿਹਾ ਬੇਬੇ ਨੇ ਮਰਾ ਲੈਣੀ ਕਦੋਂ ਦੀ, ਬੇਬੇ ਐਂ ਕਰੀ ਜਾਂਦੀ ਤਿੱਖੀ ਹੈਗੀ ਆ।
ਬੇਬੇ ਅੱਜ ਕਿੱਥੇ ਜਾਣਾ ਦੱਸੋ ਸਾਰਿਆਂ ਨੂੰ,
ਤੁਸੀਂ ਸ਼ਹਿਰ ਜਾਣਾ ਹੈ, ਆਨੇ ਵੀ ਭੂਆ ਉਹਨਾਂ ਨੂੰ ਲੀੜੇ ਬਣਾ ਕੇ ਦੇ ਕੇ ਆਉਣੇ ਆ ਤੇ ਗੋਭੀ ਬਣਾ ਕੇ ਰੱਖ ਜਾਂਗੇ।
ਕੀ ਗੱਲ
ਨਚਾ
ਤੂੰ ਤਾਂ ਨਹੀਂ ਸੂਟ ਸਾਟ ਬਣਵਾਉਣਾ?
ਮੈਂ ਨਹੀਂ ਕੋਈ ਸੂਟ ਬਣਾਉਣਾ, ਅੱਗੇ ਮੇਰੇ ਕੋਲ ਵਾਧੂ ਸੂਟ ਆ।
ਤੇ ਮੰਮੀ
ਮੰਮੀ ਤਾਂ ਉਹ ਤਾਂ ਉਹ ਇੱਕ ਨਹੀਂ ਬਣੀ, ਇੱਕ ਨਹੀਂ, ਦੋ ਤਿੰਨ ਚਾਰ ਬਣਾਊਗੀ।
ਮੈਂ ਤਾਂ ਬਣਾਉਣੇ ਹੀ ਬਣਾਉਣੇ ਆਪੇ। ਮੈਨੂੰ ਆਂਦਾ ਮੰਮੀ ਦੋ ਹੀ ਸੂਟ ਪਾਈ ਰੱਖਦੀ, ਹੁਣ ਮੋਟੇ ਮੇਰੇ ਕੋਲ ਕਿੱਥੇ ਆ ਘਰੇ ਪਾਉਣ ਨੂੰ।
ਲੈ
ਮੈਂ ਤੇ ਹਾਏ ਰੱਬਾ ਹਰਮਨ ਨੇ ਤਾਂ ਨਾਮ ਹੀ ਲਿਆ ਹਰਮਨ ਤੇ ਕਿ
ਆਪੇ ਤਾਂ ਕਿਹਾ ਵਾ ਵੀ ਇੱਕ ਦੋ ਹੀ ਸੂਟ ਆ, ਇੱਕ ਆ ਇੱਕ ਇੱਕ ਦੂਜਾ ਨੀਲਾ।
ਉਹਨਾਂ ਨੇ ਕਹਿਣਾ ਉਹਨਾਂ ਨੇ ਕਹਿਣਾ ਸੂਟਾਂ ਦੀਆਂ ਗੱਲਾਂ ਹੀ ਕਰਦੇ ਨੇ, ਕੋਈ ਹੋਰ ਗੱਲ ਵੀ ਕਰ ਲਓ।
ਅਜੇ ਕੋਈ ਸੂਟ ਵੀ ਨਹੀਂ ਹੈ।
ਤੇ ਬੁੜੀਆਂ ਨੇ ਸੂਟਾਂ ਦੀਆਂ ਹੀ ਕਰਨੀਆਂ, ਹੋਰ ਕਾਹਦੀਆਂ ਕਰਨੀਆਂ?
ਜੇ ਸੂਟਾਂ ਦੀਆਂ ਗਏ ਉਹਨੇ ਠੰਡ ਆ ਬੂਟਾਂ ਦੀਆਂ ਕਰਨੀਆਂ ਵੀ ਬੂਟ ਲੈ ਆਈਏ।
ਹਾਂ,
ਜੋ ਜੋ ਜੇ ਮਰਜ਼ੀ, ਜੋ
ਬੇਬੇ ਭੂਆ ਵਾਸਤੇ ਕਿਹੋ ਜਿਹਾ ਸੂਟ ਲਈਏ ਦੱਸੋ? ਨਹੀਂ ਨਹੀਂ ਬੇਬੇ ਤੂੰ ਦੱਸ, ਤੇਰੀ ਧੀ।
ਤੁਹਾਡੇ ਮਨ ਪਸੰਦ ਜਿਉ ਜਿਹਾ ਦੇ ਦਿਓਗੇ ਉਹਨਾਂ ਨੂੰ, ਤੁਹਾਨੂੰ ਸੱਤ ਪਰਵਾਨ ਆ।
ਨਹੀਂ, ਤੂੰ ਦੱਸ, ਇੱਕ ਹੁੰਦਾ ਕਿਹੜੇ ਕਿਹੜੇ ਰੰਗਾ?
ਹਾਂ, ਸੋਹਣੇ ਸੋਹਣੇ। ਉਹਨਾਂ ਨੇ ਪੁੱਛ ਲਿਆ ਜੋ ਨਾ, ਉਹਨਾਂ ਨੇ ਪੁੱਛ ਲਿਆ ਕਿਹੜੇ ਰੰਗ ਲੈਣੇ ਆ, ਸਿਆਲਾਂ ਵਾਲੇ ਸੂਟ ਲੈਣੇ ਆ ਕਿ ਗਰਮੀਆਂ ਵਾਲੇ ਲੈਣੇ ਆ?
ਨਹੀਂ, ਸਰਦੀਆਂ ਵਾਲੇ ਲਵਾਂ।
ਹਾਂ ਨਾ, ਹਾਂ, ਸਰਦੀਆਂ ਵਾਲੇ ਲੈ ਆਇਆ।
ਭੂਆ ਨੂੰ ਨਾਲ ਲੈ ਕੇ ਜਾਵਾਂਗੇ। ਤੇ ਤੁਸੀਂ ਜਾਣਾ ਨਾਲ?
ਮੈਂ ਤਾਂ ਆਪ ਨਾਲ ਹੀ ਜਾਣਾ, ਮੈਂ ਘਰੇ ਨਹੀਂ ਰਹਿਣਾ।
ਫੇਰ ਕਿੱਥੇ ਜਾਣਾ?
ਫਿਰ ਮੈਂ ਕਿੱਥੇ ਜਾਣਾ? ਫਿਰ ਇੱਥੇ ਫੇਰ ਆ ਜਾਣਾ।
ਯਾਰ ਇੱਕ ਚੀਜ਼ ਤੇ ਹੋਰ ਬੜੇ ਕਮੈਂਟ ਆਉਂਦੇ ਆ ਕਿ ਮੰਮੀ ਸੂਟ ਕਿੱਥੋਂ ਲੈਂਦੇ ਨੇ, ਜਿਹੜੇ ਸੂਟ ਨੇ ਜ਼ਿਆਦਾ ਜ਼ਿਆਦਾ ਕਮੈਂਟ ਹੀ ਸੂਟਾਂ, ਬੇਬੇ ਮੰਮੀ ਦੇ ਸੂਟਾਂ ਦੇ ਕਮੈਂਟ ਆਉਂਦੇ ਰਹਿੰਦੇ ਆ।
ਤੇ ਪੁੱਤ ਬੁੜੀਆਂ ਨੂੰ ਕਮੈਂਟ ਸੂਟਾਂ ਦੇ ਹੀ ਆਉਣੇ, ਹੋਰ ਕਾਹਦੇ ਆਉਣੇ ਆ? ਸਿਉਣਾ ਤਾਂ ਹੁਣ ਕੋਈ ਪਾਉਂਦਾ ਨਹੀਂ ਗਾ, ਤੇ ਸੂਟ ਹੀ ਪਾਉਂਦੇ ਸੋਹਣੇ ਸੋਹਣੇ।
ਆ ਗੱਲ ਠੀਕ ਆ।
ਹਾਂ ਹਾਂ
ਸੋ ਅੱਜ ਆਪਾਂ ਤੁਹਾਨੂੰ ਇਸ ਵਲੌਗ 'ਚ ਦੱਸਾਂਗੇ ਕਿ ਮੰਮੀ ਸੂਟ ਕਿੱਥੋਂ ਲੈਂਦੇ ਨੇ, proper A to Z address proper ਦੁਕਾਨ ਤੇ ਲਿਜਾ ਕੇ, ਭਾਈ ਦੁਕਾਨ ਕਿੱਥੇ ਆ, ਦੁਕਾਨ ਦਾ ਕੀ ਨਾਮ ਆ, ਤੇ ਹੋ ਸਕੇ ਤੇ ਆਪਾਂ ਇਹ ਵੀ ਦੱਸਾਂਗੇ ਕਿ ਇਹ ਸੂਟ ਕਿੰਨੇ ਦਾ, ਕਿੰਨੀ ਰੇਂਜ 'ਚ ਕਿਹੜਾ ਸੂਟ ਮਿਲਦਾ ਏ।
ਹਾਂ
ਸੋ ਪ੍ਰੋਪਰ ਤੁਹਾਨੂੰ ਦਿਖਾਵਾਂਗੇ
ਹਾਂ ਇਹ ਵੇਖੋ ਵੇਖ, ਸੂਟ ਮਹਿੰਗੇ ਵੀ ਆ, ਸਸਤੇ ਵੀ ਆ।
ਤੇ ਉਹ ਦੱਸਾਂਗੇ ਮੰਮੀ ਕਿਹੜੇ ਸੂਟ ਲੈਂਦੇ ਆ।
ਇਹ ਮਹਿੰਗੇ ਲੈਂਦੀ ਆ ਕਿ ਸਸਤੇ ਲੈਂਦੀ?
ਸੋ ਅੱਜ ਆਪਾਂ ਜਾਣਾ ਹੈ, ਤੁਹਾਨੂੰ ਦਿਖਾਵਾਂਗੇ ਸਾਰਾ A to Z, Firozpur ਜਾਣਾ। ਚਲੋ ਫਿਰ ਚੱਲੀਏ।
ਮਹਿੰਗਿਆਂ ਨੂੰ ਹੀ ਹੱਥ ਪੈਣਾ, ਸਸਤੇ ਕੌਣ ਪਾਉਂਦਾ ਹੁਣ?
ਸਹੀ ਗੱਲ ਆ। ਲਓ ਵੀ ਚੱਲੀਏ ਫਿਰ, ਆਜੋ। ਬੇਬੇ ਦੱਸ ਦਈਏ ਕਿ ਸਾਡੀ ਬੇਬੇ ਕਿੱਥੋਂ ਲੈਂਦੀ ਸੂਟ?
ਨਾ, ਇਹ ਨਾ ਦੱਸਿਆ ਜੋ।
ਕਿਉਂ?
ਕਿਉਂ? ਇਹ ਕਿਉਂ ਦੱਸਣਾ? ਜਿੱਥੇ ਮੈਂ ਮਰਜ਼ੀ ਲਵਾਂ, ਕਿੰਨੀਆਂ ਦੁਕਾਨਾਂ ਤੇ ਫਿਰ ਫਿਰ ਕੇ ਸੋਹਣੇ ਮਿਲਦੇ ਆ। ਇੱਕ ਦੁਕਾਨ ਤੋਂ ਤਾਂ ਸੋਹਣਾ ਸੂਟ ਮਿਲਦਾ ਹੀ ਨਹੀਂ ਗਾ।
ਸਿੱਧਾ ਤੁਹਾਨੂੰ ਲੈ ਕੇ ਹੀ ਚੱਲਦੇ ਦੁਕਾਨ ਤੇ।
ਚਲੋ ਆਓ ਚੱਲੀਏ ਫਿਰ ਯਾਰ।
ਆਓ।
Okay bye.
Okay bye, okay bye.
ਆਪ ਆਪਣੀ ਸਾਸੂ ਮਾਂ ਕੋ ਮਿਲ ਲੋ, ਚਲੇ ਫਿਰ।
ਮਿਲ।
ਚੰਗੀ ਤਰ੍ਹਾਂ ਪੈਰੀ ਹੱਥ ਲਾਏ ਦੋ- ਦੋਵੇਂ ਪਾਸੇ। ਇਹ ਤੇ ਗੋਡੇ ਨੂੰ ਹੱਥ ਲਾਏ ਆ, ਪੈਰਾਂ ਨੂੰ ਹੱਥ ਲਾਈ ਹੁੰਦਾ। ਆਸ਼ੀਰਵਾਦ ਦਿਓ।
ਗੁਰੂ ਭਲਾ ਕਰੇ, ਬੁੱਢ ਸੁਹਾਗਣ ਤੰਦਰੁਸਤੀ ਦੇਵੇ, ਭੈਣ ਭਰਾ ਜਿਉਂਦੇ ਵਸਦੇ ਰਹਿਣ।
ਐ ਇੱਥੇ ਰੱਖ। ਚਲੋ ਵੀ ਚੱਲੀਏ।
ਚਲੋ ਚਲੋ।
ਹੁਣ ਕਿੱਥੇ ਜਾਣਾ ਜੇ? ਕਿੱਥੇ ਚੱਲੇ ਜੇ ਹੁਣ?
ਫਿਰੋਜ਼ਪੁਰ ਸੂਟ ਬਣਾਉਣ ਦੀਦੀ ਹੋਣਾਂ ਵਾਸਤੇ, ਆਪਦੇ ਵਾਸਤੇ।
ਕੀ ਕਰਨ? ਕਿਹਦੇ ਵਾਸਤੇ? ਆਪਦੇ ਹੱਥ ਨਾ, ਆਪਦੇ ਹੱਥ ਤੇ ਫਿਰੋਜ਼ਪੁਰ ਤੇ ਫਿਰ ਸੂਟ ਵੇਖਦੇ ਆ। ਬਾਹਰ ਖੋਲੋ ਜੀ ਜਾ ਕੇ, ਸੋਹਣੇ ਸੋਹਣੇ ਭੂਆ ਵਾਸਤੇ। Okay bye. ਲੈ ਲਫਾਫੇ ਵੇਖੋ ਕਿੱਦਾਂ ਝੋਲੇ ਝੂਲੇ ਸਜਾ ਕੇ ਰੱਖੇ ਹੋਏ ਆ। ਪਹਿਲਾਂ ਨਾਨੂ ਜੀ ਘਰੇ ਜਾਣਾ ਕਿ ਭੂਆ ਘਰੇ?
ਨਹੀਂ, ਪਹਿਲਾਂ ਭੂਆ ਘਰੇ ਹੀ ਚੱਲਾਂਗੇ।
ਸਿੱਧਾ ਭੂਆ ਘਰੇ।
ਹੋਰ
ਵੈਰੀ ਗੁੱਡ। ਕਿਸੇ ਬੁਟੀਕ ਬਟੂਕ ਤੇ?
ਉਹ ਵੇਖਦੇ ਆ ਨਾ ਮੌਕਾ ਜਾ ਕੇ।
ਓ ਮਾਈ ਗॉड, ਮੌਕੇ ਅਸੀਂ ਮੌਕਾ ਵੇਖਣ ਦਾ ਟਾਈਮ ਹੀ ਨਹੀਂ ਦੇਣਾ।
ਐਵੇਂ ਨਹੀਂ ਦੇਣਾ, ਭੂਆ ਦੀ ਸਲਾਹ, ਭੂਆ ਨਾਲ ਸਲਾਹ ਕਰਾਂਗੇ ਨਾ ਵੀ ਕਿੱਥੋਂ ਲੈਣੇ ਆ ਕੱਪੜੇ। ਜਿੱਥੋਂ ਭੂਆ ਨੇ ਕਿਹਾ ਫਿਰ ਉੱਥੋਂ ਹੀ ਆਪਾਂ ਚੱਲ ਵੜਾਂਗੇ।
ਓਕੇ ਓਕੇ ਜੀ, ਠੀਕ ਆ ਜੀ। ਅਸੀਂ ਅਸੀਂ ਸਲਾਹ ਕਰਨ ਦਾ ਟਾਈਮ ਦੇਣਾ ਹੀ ਨਹੀਂ, ਅਸੀਂ ਆਪੇ ਲੈ ਜਾਣੀ ਗੱਡੀ ਜ਼ਰੂਰ ਕਰਦੀ।
ਐਵੇਂ ਨਹੀਂ ਦੇਣਾ, ਜਾਣਾ ਹੀ ਪੈਣਾ।
ਲਓ ਜੀ, ਫਾਈਨਲੀ ਪਹੁੰਚ ਚੱਲੇ ਆ ਕਿਹਨਾਂ ਦੇ ਘਰੇ? ਭੂਆ ਨੂੰ ਫੋਨ ਕਰਤਾ, ਭੂਆ ਕਹਿੰਦੀ ਮੈਂ ਤੇ ਫਟਾਫਟ ਫਲਾਈ ਕਰਕੇ ਆ ਰਹੀ ਆ।
ਭੂਆ ਤੇਰੀ।
ਸੋ ਕੀ ਕਹਿੰਦੇ ਆ, ਅੱਜ ਆਪਾਂ ਤੁਹਾਨੂੰ ਦੁਕਾਨ ਤੇ ਲੈ ਕੇ ਚੱਲਾਂਗੇ, ਦਿਖਾਵਾਂਗੇ ਸੋਹਣੇ ਸੋਹਣੇ ਸੂਟ। ਠੀਕ।
ਨਾਲੇ ਤੁਸੀਂ ਵੇਖਿਓ, ਨਾਲੇ ਦੱਸਿਓ ਵੀ ਤੁਹਾਨੂੰ ਕਿਹੜਾ ਸੋਹਣਾ ਲੱਗਾ ਜਾਂ ਕਿਹੜੀ ਕਢਾਈ ਕਿਵੇਂ ਆ, ਕਿਹੜੀ ਕਢਾਈ ਕਿਵੇਂ ਆ, ਕਿਹੜਾ ਕੱਪੜਾ ਕਿਵੇਂ ਤੁਸੀਂ ਲੈਨੇ, ਕਿੰਨੇ ਦਾ ਲੈਨੇ ਹੋ, ਸਾਰਾ ਤੁਸੀਂ ਦੱਸਿਓ ਸਾਨੂੰ ਤੇ ਅਸੀਂ ਵੀ ਤੁਹਾਨੂੰ ਸਾਰਾ ਦੱਸਾਂਗੇ।
ਓ ਮਾਈ ਗॉड, ਉਹ ਵਿਚਾਰੇ ਕਿਵੇਂ ਉਹ ਤੇ ਕਮੈਂਟ ਕਰਕੇ ਦੱਸ ਸਕਦੇ।
ਆਹੋ, ਕਮੈਂਟ ਕਰਕੇ ਦੱਸਣਗੇ, ਸਾਰੇ ਦੱਸਦੇ, ਸਾਰੇ ਵੇਂਦੇ ਆ।
ਚੰਗੀ ਤਰ੍ਹਾਂ ਆਪਾਂ ਤਾਂ ਉਨਾ ਹੀ ਚੰਗੀ ਤਰ੍ਹਾਂ ਵੇਖਦੇ ਨਹੀਂ ਦੁਕਾਨ ਤੇ ਜਿੰਨੀ ਚੰਗੀ ਤਰ੍ਹਾਂ ਇਹ ਵੇਖਦੇ ਆ ਸਾਰੇ ਆਪਣੇ ਆਪਣੇ ਨਾਲ ਨਾਲ।
ਅੱਛਾ ਭਾਈ, ਦੱਸਿਓ ਸਾਨੂੰ, ਜੂ ਜ਼ੂਮ ਕਰ ਕਰਕੇ ਦੱਸਿਓ। ਇਹ ਸੂਟਾਂ ਦੇ ਨਾਂ ਤੇ ਕਿਵੇਂ ਚਿਹਰਾ ਖਿੜ ਜਾਂਦਾ ਜਿਵੇਂ ਗਲਾ ਗਲਾ ਗੁਲਾਬ ਦਾ ਗੁਲਾਬ ਦਾ ਫੁੱਲ ਨਹੀਂ।
ਤੇ ਉਵੇਂ ਸਾਡਾ ਤਾਂ ਖਿੜਿਆ ਹੀ ਰਹਿੰਦਾ, ਤੂੰ ਆਪਦੀ ਗੱਲ ਕਰ।
ਹੁਣੇ ਵੇਖ ਲਓ, ਹਲੇ ਦੋ ਮਿੰਟ ਪਹਿਲਾਂ ਹੀ ਲੜ ਕੇ ਹਟੇ ਆ, ਪੂਰੀ ਸਾਡੀ ਲੜਾਈ ਹੋਈ ਆਪਸ ਚ ਮਾਂ ਪੁੱਤ ਦੀ, ਉੱਚੀ ਉੱਚੀ ਅਸੀਂ ਲੜੇ
ਤੇ ਉਹ ਸਾਰੇ ਹੀ ਲੜਦੇ ਆ, ਮਾਂ ਪੁੱਤਾਂ ਦੀ ਲੜਾਈ ਉਹ ਕੋਈ ਲੜਾਈ ਨਹੀਂ ਹੁੰਦੀ ਗੀ।
ਹਨਾ, ਆਏ ਉਹਦੇ ਬੋਲ ਪਏ।
ਹਾਂ, ਉਹ ਸਾਰੇ ਹੀ ਲੜਦੇ, ਮਾਂ ਪੁੱਤ ਜਿੰਨੇ ਹੁੰਦੇ ਸਾਰੇ ਆਈ ਆ, ਉਹ ਪਿਆਰ ਦੀ ਲੜਾਈ ਹੁੰਦੀ ਆ।
ਨਹੀਂ, ਆਪਣੀ ਲੜਾਈ ਦੂਸਰੀ ਕਿ ਆਪਾਂ ਪਿਆਰ ਵਧਾਇਆ।
ਮਾਵਾਂ ਕਦੇ ਆਪਦੇ ਬੱਚਿਆਂ ਨੂੰ ਨਹੀਂ ਉਹ ਕਰਦੀਆਂ, ਉੱਤੋਂ ਉੱਤੋਂ ਹੀ ਲੜਦੀਆਂ ਹੁੰਦੀਆਂ ਮਾਵਾਂ।
ਬਾਕੀ ਸਾਰੇ ਮਿਸ ਕਰਦੇ ਆ, ਫਿਕਰ ਤਾਂ ਮਾਵਾਂ ਕਾ।
ਗਾਲਾਂ 'ਚ ਵੀ ਮਾਂ ਦੇ ਆਸ਼ੀਰਵਾਦ ਹੀ ਹੁੰਦਾ।
ਆਸ਼ੀਰਵਾਦ, ਇੰਨਾ ਆਸ਼ੀਰਵਾਦ ਨਾ ਮੈਨੂੰ ਦਿਆ ਕਰੋ, ਆਸ਼ੀਰਵਾਦ।
ਆਹੋ, ਜਦੋਂ ਤੂੰ ਨਹੀਂ ਆਖੇ ਲੱਗਦਾ ਤੇ ਫਿਰ ਤਾਂ ਤੈਨੂੰ ਲੜਨਾ ਹੀ ਆ ਤੇਰੇ ਨਾਲ, ਹੋਰ ਕੀ ਹਾਰ ਪਾਈਏ ਤੇਰੇ।
ਯਾਰ ਇੰਨੇ ਵਿਆਹ ਵਿਆਹਾਂ ਤੇ ਹੁਣ ਜਾਣਾ ਪੈਂਦਾ। ਕਹਿੰਦੇ ਵਿਆਹ ਛੱਡ ਦੇ, ਮੈਂ ਦੋਸਤਾਂ ਦੇ ਵਿਆਹ ਕਿਵੇਂ ਛੱਡ ਦਿਆਂ?
ਨਹੀਂ, ਦੋਸਤਾਂ ਦੇ ਮੈਂ ਐ ਨਹੀਂ ਆਂਦੀ ਤੂੰ ਵਿਆਹ ਛੱਡ, ਮੈਂ ਚਾਰ ਹਫਤਾ ਹਫਤੇ ਵਿਆਹ ਥੋੜੀ ਵੇਖਣਾ, ਚੱਲ ਤੂੰ ਇੱਕ ਬਰਾਤ ਵਾਲਾ ਦਿਨ ਵੇਖ ਲਾ।
ਅਸੀਂ ਸਾਰੇ ਫੰਕਸ਼ਨ ਵੇਖਾਂਗੇ ਅਸੀਂ, ਅਸੀਂ ਜੱਗ ਅਸੀਂ ਜਾਗੋ ਵੀ ਵੇਖਾਂ, ਅਸੀਂ ਜਾਗੋ ਵੀ ਵੇਖਾਂਗੇ ਤੇ ਅਸੀਂ ਸ਼ਗਨ ਵਾਲਾ ਵੀ, ਬਰਾਤ ਵੀ, ਰਿਸੈਪਸ਼ਨ, ਸਾਰਾ ਕੁਝ ਦੇਖਾਂਗੇ।
ਹਾਂ,
Thank you so much.
ਵਾਹ, ਵਿਹਲਾ ਤੂੰ ਤਾਂ। ਹਾਂ,
ਆਪ ਨੂੰ ਇਹਨਾਂ ਨੂੰ ਕਿਸੇ ਨੇ ਸੱਦਿਆ ਨਹੀਂ, ਜੈਲਸ ਫੀਲ ਕਰ ਰਹੇ ਆ ਕਿ
ਕਿਉਂ ਨਹੀਂ ਸੱਦਿਆ ਸਾਨੂੰ? ਵਾਧੂ। ਹਾਂ, ਅਸੀਂ ਐ ਵਿਹਲੇ ਨਹੀਂ ਗਏ ਅਸੀਂ ਜਾਣ ਨੂੰ।
ਵਿਹਲੇ ਕਿ ਤੁਸੀਂ ਤੇ ਸਭ ਤੋਂ ਪਹਿਲਾਂ ਤਿਆਰ ਹੁੰਨੇ ਜਦੋਂ ਕਿਤੇ ਜਾਣਾ ਹੋਵੇ, ਤੁਹਾਨੂੰ ਕੋਈ ਸੱਦਦਾ ਹੀ ਨਹੀਂ ਯਾਰ।
ਹਾਂ, ਤਿਆਰ। ਹਾਂ, ਆਏਂ ਕਹੀਦਾ ਹੁੰਦਾ, ਕਿਉਂ ਨਹੀਂ ਸਾਦਾ?
ਤੁਸੀਂ
ਸਾਰੇ ਸਾਦੇ ਆ, ਪਿੰਡ 'ਚ ਅਸੀਂ ਜਾਂਦੇ ਹੀ ਜਾਂਦੇ ਆ ਜਿਹੜਾ ਕੋਈ ਸਾਦਾ।
ਸਾਰਿਆਂ ਨੂੰ ਪਤਾ ਕੋਈ ਇਹਨੇ ਸੱਦਿਆ ਹੋਵੇ, ਮੈਚਿੰਗਾਂ ਪਹਿਲਾਂ ਹੋ ਜਾਂਦੀਆਂ ਵਿਆਹ ਤੇ।
ਤੇ ਫੇਰ ਅਸੀਂ ਇਹ ਤਾਂ ਨਹੀਂ ਚਾਰ ਚਾਰ ਦਿਨ ਹਫਤਾ ਹਫਤਾ ਬੈਠੇ ਰਹਿੰਦੇ ਜਾ ਕੇ, ਅਸੀਂ ਸਵੇਰ ਜਾਂਦੇ ਆ ਤੇ ਸ਼ਾਮ ਨੂੰ ਆਪਦਾ ਕੰਮ ਦਾ ਟਾਈਮ ਘਰੇ ਆ ਜਾਂਦੇ।
ਜੇ ਜਾਣਾ ਹੋਵੇ ਨਾ ਡੈਡੀ ਪਹਿਲਾਂ ਹੀ ਤੇ ਵਧੀਆ। ਸਾਨੂੰ ਕਿਹੜਾ ਕੋਈ ਕੰਮ ਆ, ਸਾਡਾ ਕਿਹੜਾ ਹਲੇ ਵਿਆਹ ਹੋਇਆ ਹੋਣਾ ਵੀ ਵਿਆਹ ਕਰੋ, ਅਸੀਂ ਵੀ ਘਰੇ ਰਹਿਣਾ ਚਾਹੁੰਦੇ, ਅਸੀਂ ਘਰੇ ਰਹੀਏ,
ਹਾਂ, ਵਿਆਹ ਹੋਇਆ। ਹਾਂ, ਜਦੋਂ ਵਿਆਹ ਹੋ ਗਿਆ ਨਾ ਮੂੰਹ ਤੋਂ ਮੱਖੀ ਨਹੀਂ ਉੱਡਣੀ ਤੇਰੇ।
ਅਸੀਂ ਮੱਖੀ ਬਹਿਣ ਹੀ ਨਹੀਂ ਦਿਆ ਕਰਨੀ, ਅਸੀਂ ਵੀ ਤੋਰੇ ਫੇਰੇ ਤੇ ਰਿਹਾ ਕਰਨਾ।
ਹਾਂ, ਵੇਖੀ ਤਾਂ ਜਾਈ ਤੂੰ।
ਚਲੋ ਜੀ,
ਹਾਂ, ਕੰਮ ਕੰਮ ਕਿਹਨੇ ਕਰਨਾ ਤੋਰੇ ਫੇਰੇ ਤੇ? ਉਦੋਂ ਤਾਂ ਦੁੱਗਣਾ ਕੰਮ ਕਰਨਾ ਪੈਣਾ ਜਦੋਂ ਦੋ ਜਾਣੇ ਆ ਗਏ ਫਿਰ।
ਦੁੱਗਣਾ ਕੰਮ ਅਸੀਂ ਰਲ ਮਿਲ ਕੇ ਕਰ ਲਿਆ ਕਰਾਂਗੇ।
ਹਾਂ, ਉਹ ਤਾਂ ਵੇਖੀ ਜਾਂਦਾ ਨਾ ਟਾਈਮ। ਆਹੋ।
Thank you so much, lots of love. ਲਓ ਜੀ, ਪਹੁੰਚ ਚੁੱਕੇ ਆ ਭੂਆ ਦੇ ਘਰ ਦੇ ਬਾਹਰ।